ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਭਾਰਤ ਨਾਲ ਜੋ ਕੁਝ ਦਿਨ ਪਹਿਲਾਂ ਟ੍ਰੇਡ ਡੀਲ ਕੀਤੀ ਗਈ, ਉਸ ਦੇ ਤਹਿਤ ਹੁਣ ਇੱਕ ਨਵਾਂ ਤੇ ਵੱਡਾ ਕਦਮ ਚੁੱਕਦੇ ਹਾਂ, ਜੋ ਭਾਰਤ ਦੇ ਵਿੱਚ ਰੂਸ ਤੋਂ ਤੇਲ ਦੀ ਦਰਾਮਦ ਹੁੰਦੀ ਸੀ, ਉਸ ਨੂੰ ਬੰਦ ਕਰਨ ਦੇ ਲਈ ਕਿ ਇਹ ਤੇਲ ਅਮਰੀਕਾ ਤੋਂ ਖਰੀਦਿਆ ਜਾਵੇ, ਇਸ ਲਈ ਪੱਚੀ ਪਰਸੈਂਟ ਟੈਰਿਫ ਘਟਾਉਣ ਦਾ ਫੈਸਲਾ ਕੀਤਾ। ਸੋ ਡੋਨਾਲਡ ਟਰੰਪ ਵੱਲੋਂ ਬਕਾਇਦਾ ਹੁਕਮ ਜਾਰੀ ਕਰ ਦਿੱਤੇ ਗਏ ਨੇ, ਇਹ ਅੱਜ ਤੋਂ ਲਾਗੂ ਹੋ ਗਏ ਨੇ। ਸੋ ਹੁਣ ਰੂਸ ਤੋਂ ਤੇਲ ਖਰੀਦ ਤੇ ਭਾਰਤ ਤੇ ਲਗਾਏ ਗਏ ਵਾਧੂ ਜੋ ਪੱਚੀ ਪਰਸੈਂਟ ਟੈਰਿਫ ਨੂੰ ਹਟਾਉਣ ਦਾ ਆਦੇਸ਼ ਜਾਰੀ ਕੀਤਾ, ਕੀ ਉਸ ਨਾਲ ਭਾਰਤ ਨੂੰ ਫਾਇਦਾ ਹੋਏਗਾ ਕਿ ਸਾਡੇ ਦੇਸ਼ ਵਿੱਚ ਤੇਲ ਦੀਆਂ ਕੀਮਤਾਂ 'ਚ ਜੋ ਪਹਿਲਾਂ ਕਾਫੀ ਵਾਧਾ ਸੀ ਕਿ ਉਸ ਦੀ ਕੀਮਤ ਘਟੇਗੀ? ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇੱਕ ਚੰਗਾ ਕਦਮ ਹੈ, ਇੱਕ ਵੱਡਾ ਕਦਮ ਹੈ। ਭਾਰਤ ਅਮਰੀਕਾ ਵਪਾਰ ਸਮਝੌਤੇ ਨੂੰ ਲਾਗੂ ਕਰਨ ਵਾਲੇ ਇੱਕ ਵੱਡਾ ਕਦਮ ਵੀ ਦੱਸਿਆ ਜਾ ਰਿਹਾ ਇਸ ਨੂੰ। ਭਾਰਤ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ, ਜੋ ਡੋਨਾਲਡ ਟਰੰਪ ਵੱਲੋਂ ਕਿਹਾ ਗਿਆ ਕਿ ਭਾਰਤ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ ਰੂਸ ਤੋਂ ਤੇਲ ਦੀ ਦਰਾਮਦ ਨੂੰ ਰੋਕਣ ਦੇ ਲਈ ਵਚਨਬੱਧਤਾ ਪ੍ਰਗਟਾਈ ਹੈ ਕਿ ਪਹਿਲਾਂ ਇਹ ਤੇਲ ਦੀ ਦਰਾਮਦ ਜੋ ਰੂਸ ਤੋਂ ਹੁੰਦੀ ਸੀ, ਪਰ ਹੁਣ ਉਸ ਨੂੰ ਬੰਦ ਕੀਤਾ ਜਾਵੇਗਾ। ਇਹ ਵਚਨਬੱਧਤਾ ਭਾਰਤ ਨੇ ਕੀਤੀ ਹੈ ਅਮਰੀਕਾ ਦੇ ਨਾਲ। ਇਹ ਡੋਨਾਲਡ ਟਰੰਪ ਨੇ ਆਪਣੇ ਆਦੇਸ਼ ਦੇ ਵਿੱਚ ਬਕਾਇਦਾ ਇਹ ਗੱਲ ਲਿਖੀ ਹੈ, ਜਿਸ ਕਰਕੇ ਜਿਸ ਦੇ ਆਧਾਰ ਤੇ ਇਹ ਟੈਰਿਫ ਨੂੰ ਹਟਾਇਆ ਗਿਆ। ਸੋ ਪੱਚੀ ਪਰਸੈਂਟ ਟੈਰਿਫ ਬਹੁਤ ਹੈ। ਜੇਕਰ ਪੱਚੀ ਪਰਸੈਂਟ ਟੈਰਿਫ ਘਟਾਉਣ ਦਾ ਮਤਲਬ ਹੈ ਕਿ ਤੇਲ ਦੀਆਂ ਕੀਮਤਾਂ ਦੇ ਵਿੱਚ ਕੀ ਇਸ ਟੈਰਿਫ ਘਟਣ ਦੇ ਨਾਲ ਕਿੰਨੇ ਪਰਸੈਂਟ ਕੀਮਤ ਘਟੇਗੀ, ਜਾਂ ਫਿਰ ਕਿ ਪਹਿਲਾਂ ਜੋ ਰੂਸ ਤੋਂ ਤੇਲ ਦੀ ਦਰਾਮਦ ਹੁੰਦੀ ਸੀ, ਰੂਸ ਨੇੜੇ ਹੈ, ਇਸ ਕਰਕੇ ਉਹਦੇ 'ਚ ਜਿਹੜਾ ਉੱਪਰ ਖਰਚਾ ਆਉਂਦਾ ਸੀ ਉਹ ਘੱਟ ਆਉਂਦਾ ਸੀ। ਹੁਣ ਅਮਰੀਕਾ ਤੋਂ ਜੋ ਤੇਲ ਖਰੀਦਿਆ ਜਾਏਗਾ ਉਹਦੀ ਦੂਰੀ ਵਧੇਗੀ, ਤਾਂ ਕੀ ਉਹ ਖਰਚਾ ਵਧਣ ਦੇ ਨਾਲ ਜੋ ਪੱਚੀ ਪਰਸੈਂਟ ਟੈਰਿਫ ਘਟ ਰਿਹਾ ਤਾਂ ਕੀ ਉਹ ਬਰਾਬਰ ਹੋ ਜਾਏਗਾ ਔਰ ਤੇਲ ਦੀਆਂ ਕੀਮਤਾਂ ਕੀ ਉੱਥੇ ਹੀ ਰਹਿਣਗੀਆਂ, ਕੀ ਆਮ ਲੋਕਾਂ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ? ਇਹ ਅਜੇ ਆਉਣ ਵਾਲਾ ਸਮਾਂ ਦੱਸੇਗਾ। ਸੋ ਅਮਰੀਕੀ ਆਦੇਸ਼ ਦੇ ਅਨੁਸਾਰ ਜੋ ਲਿਖਤੀ ਰੂਪ ਦੇ ਵਿੱਚ ਵਾਈਟ ਹਾਊਸ ਵੱਲੋਂ ਜੋ ਪਾਸ ਕੀਤਾ ਗਿਆ, ਸੋ ਉਹਨਾਂ ਅਨੁਸਾਰ ਇਹ ਹੈ ਕਿ ਭਾਰਤ ਨੇ ਸਾਡੇ ਨਾਲ ਭਰੋਸਾ ਦਿੱਤਾ ਹੈ ਕਿ ਅਮਰੀਕਾ ਤੋਂ ਊਰਜਾ ਉਤਪਾਦ ਖਰੀਦੇ ਜਾਣਗੇ। ਅਗਲੇ ਦਸ ਸਾਲਾਂ ਦੇ ਵਿੱਚ ਰੱਖਿਆ ਸਹਿਯੋਗ ਨੂੰ ਵਧਾਉਣ ਦੇ ਲਈ ਇੱਕ ਵੱਡਾ ਢਾਂਚਾ ਸਥਾਪਿਤ ਕੀਤਾ ਜਾਏਗਾ। ਵਾਧੂ ਪੱਚੀ ਪਰਸੈਂਟ ਟੈਰਿਫ ਅਧਿਕਾਰਤ ਤੌਰ ਤੇ ਅੱਜ ਜੋ ਖਤਮ ਕੀਤਾ ਉਹ ਲਾਗੂ ਹੋ ਗਿਆ। ਸੋ ਹੁਣ ਇਹ ਟੈਰਿਫ ਅੱਜ ਤੋਂ ਬਾਅਦ ਨਹੀਂ ਲਾਇਆ ਜਾਏਗਾ। ਵਪਾਰ ਸਮਝੌਤੇ ਤੋਂ ਕੁਝ ਦਿਨ ਬਾਅਦ ਟਰੰਪ ਨੇ ਐਲਾਨ ਕੀਤਾ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੂਕਰੇਨ ਯੁੱਧ ਕਾਰਨ ਰੂਸ ਤੋਂ ਤੇਲ ਦੀ ਖਰੀਦ ਨੂੰ ਰੋਕਣ ਦੇ ਲਈ ਸਹਿਮਤ ਹਨ, ਜਿਸ ਕਰਕੇ ਵੱਡਾ ਕਦਮ ਚੁੱਕਿਆ ਗਿਆ। ਅਮਰੀਕਾ ਭਾਰਤ ਤੇ ਲਗਾਏ ਗਏ ਪਰਸਪਰ ਟੈਰਿਫ ਪੱਚੀ ਪਰਸੈਂਟ ਤੋਂ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ ਗਿਆ ਹੈ। ਸੋ ਉਸ ਲਈ ਵੀ ਸਹਿਮਤੀ ਬਕਾਇਦਾ ਲਿਖਤੀ ਰੂਪ ਵਿੱਚ ਹੋ ਗਈ ਹੈ। ਕਟੌਤੀ ਨੂੰ ਲਾਗੂ ਕਰਨ ਦੇ ਲਈ ਰਸਮੀ ਪ੍ਰਕਿਰਿਆ ਅਜੇ ਪੂਰੀ ਨਹੀਂ ਹੋਈ। ਜੋ ਪੱਚੀ ਪਰਸੈਂਟ ਤੋਂ ਜੋ ਪਰਸਪਰ ਟੈਕਸ ਹੈ ਉਸ ਦੀ ਗੱਲ ਹੋ ਰਹੀ ਹੈ। ਜੋ ਟੈਰਿਫ ਪੱਚੀ ਪਰਸੈਂਟ ਖਤਮ ਘਟਾਇਆ ਉਹ ਲਾਗੂ ਹੋ ਗਿਆ, ਪਰ ਜੋ ਪਰਸਪਰ ਟੈਕਸ ਹੈ ਇੱਕ ਵੱਖਰਾ ਟੈਕਸ ਹੈ। ਸੋ ਇਹ ਜੋ ਪੱਚੀ ਤੋਂ ਅਠਾਰਾਂ ਪਰਸੈਂਟ ਕੀਤਾ, ਇਹਦੀ ਅਜੇ ਲਿਖਤੀ ਪ੍ਰਕਿਰਿਆ ਜਿਹੜੀ ਰਸਮੀ ਪ੍ਰਕਿਰਿਆ ਉਹ ਪੂਰੀ ਨਹੀਂ ਹੋਈ, ਚੱਲ ਰਹੀ ਹੈ, ਸ਼ਾਇਦ ਇੱਕ ਦਿਨ ਤੱਕ ਉਹ ਹੋ ਜਾਏਗੀ। ਸੋ ਕੁਝ ਜਹਾਜ਼ਾਂ ਤੇ ਹਵਾਈ ਜਹਾਜ਼ਾਂ ਦੇ ਜਿਹੜੇ ਪੁਰਜੇ ਅਮਰੀਕਾ ਤੋਂ ਖਰੀਦੇ ਜਾਂਦੇ ਆ, ਉਸ ਤੇ ਵੀ ਟੈਰਿਫ ਹਟਾ ਦਿੱਤੇ ਜਾਣਗੇ ਆਉਣ ਵਾਲੇ ਦਿਨਾਂ 'ਚ। ਇਹ ਵੀ ਇੱਕ ਵੱਡਾ ਕਦਮ ਹੋਏਗਾ ਔਰ ਭਾਰਤ ਨੇ ਇਹ ਵਚਨਬੱਧਤਾ ਪ੍ਰਗਟਾਈ ਹੈ ਕਿ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਅਮਰੀਕਾ ਤੋਂ ਲਗਭਗ ਪੰਜ ਸੌ ਬਿਲੀਅਨ ਮੁੱਲ ਦੇ ਉਤਪਾਦ ਖਰੀਦੇ ਜਾਣਗੇ। ਇਹ ਭਾਰਤ ਖਰੀਦੇਗਾ ਅਮਰੀਕਾ ਤੋਂ, ਜਿਸ ਵਿੱਚ ਕਾਫੀ ਕੁਝ ਸ਼ਾਮਲ ਹੈ। ਊਰਜਾ ਉਤਪਾਦ, ਜਹਾਜ਼ ਤੇ ਹਵਾਈ ਜਹਾਜ਼ ਦੇ ਪੁਰਜੇ, ਕੀਮਤੀ ਧਾਤਾਂ, ਤਕਨੀਕੀ ਉਤਪਾਦ, ਕੋਕਿੰਗ ਕੋਲ ਭਾਰਤ ਲਈ ਇੱਕ ਵੱਡਾ ਫਾਇਦਾ ਜਿਹੜਾ ਇਹ ਹੋਏਗਾ ਜਦੋਂ ਇਹ ਚੀਜ਼ਾਂ ਸਾਰੀਆਂ ਖਰੀਦੀਆਂ ਜਾਣਗੀਆਂ, ਕਿਉਂਕਿ ਇਸ ਤੇ ਵੀ ਜਿਹੜਾ ਟੈਕਸ ਆ ਉਹ ਖਤਮ ਕਰਨ ਦੀ ਉਮੀਦ ਹੈ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੈ। ਪਿਛਲੇ ਸਾਲ ਦੇ ਅਖੀਰ ਵਿੱਚ ਅਮਰੀਕਾ ਭਾਰਤੀ ਉਤਪਾਦਾਂ ਤੇ ਟੈਰਿਫ ਵਧਾ ਕੇ ਜੋ ਪੰਜਾਹ ਪਰਸੈਂਟ ਕਰ ਦਿੱਤਾ ਗਿਆ ਸੀ, ਹੁਣ ਇਸ ਨੂੰ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ ਗਿਆ ਹੈ, ਜੋ ਕਿ ਭਾਰਤੀ ਨਿਰਯਾਤਕਾਂ ਦੇ ਲਈ ਇੱਕ ਵੱਡੀ ਰਾਹਤ ਹੈ। ਸੋ ਇਹ ਵੱਡੀ ਰਾਹਤ ਤਾਂ ਹੈ, ਪਰ ਇਸ ਦਾ ਆਮ ਲੋਕਾਂ ਤੱਕ ਫਾਇਦਾ ਕੀ ਹੋਏਗਾ? ਬੇਸ਼ੱਕ ਅਮਰੀਕਾ ਨੇ ਟੈਕਸ ਘਟਾ ਦਿੱਤੇ, ਪੱਚੀ ਪਰਸੈਂਟ ਟੈਰਿਫ ਹਟਾ ਦਿੱਤਾ ਗਿਆ, ਸੋ ਜੋ ਪਰਸਪਰ ਟੈਕਸ ਉਹ ਪੱਚੀ ਅਠਾਰਾਂ ਪਰਸੈਂਟ ਕਰ ਦਿੱਤਾ ਗਿਆ, ਜੋ ਪੰਜਾਹ ਪਰਸੈਂਟ ਹੈ ਉਸ ਨੂੰ ਵੀ ਅਠਾਰਾਂ ਪਰਸੈਂਟ ਕਰ ਦਿੱਤਾ ਗਿਆ। ਸੋ ਇਹ ਸਾਰੇ ਟੈਕਸ ਜਿਹੜੇ ਘਟਾਏ ਜਾ ਰਹੇ ਨੇ ਜਾਂ ਜਿਹੜੇ ਘਟ ਚੁੱਕੇ ਨੇ ਅੱਜ ਤੋਂ, ਤਾਂ ਇਹ ਆਮ ਲੋਕਾਂ ਤੱਕ ਫਾਇਦਾ ਕੀ ਪਹੁੰਚਣ ਵਾਲਾ ਇਸ ਦਾ? ਕਿ ਤੇਲ ਦੀਆਂ ਕੀਮਤਾਂ 'ਚ ਜੋ ਕਾਫੀ ਵਾਧਾ ਕਿ ਉਹ ਘਟਣਗੀਆਂ? ਇਹ ਭਾਰਤ ਸਰਕਾਰ ਆਮ ਲੋਕਾਂ ਨੂੰ ਦੱਸੇਗੀ। ਪਰ ਅੱਜ ਜੋ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਇਹ ਟੈਕਸ ਖਤਮ ਕੀਤਾ ਪੱਚੀ ਪਰਸੈਂਟ, ਉਸ ਨੂੰ ਲੈ ਕੇ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਪੋਸਟ ਪਾਈ ਗਈ ਹੈ। ਉਹਨਾਂ ਨੇ ਵਾਈਟ ਹਾਊਸ ਦਾ ਧੰਨਵਾਦ ਕੀਤਾ, ਡੋਨਾਲਡ ਟਰੰਪ ਦਾ ਧੰਨਵਾਦ ਕੀਤਾ, ਅਮਰੀਕਾ ਦੀ ਸਰਕਾਰ ਦਾ ਧੰਨਵਾਦ ਕੀਤਾ। ਸੋ ਉਹਨਾਂ ਕਿਹਾ ਕਿ ਇਸ ਦੇ ਨਾਲ ਚੰਗਾ ਕਦਮ ਦੱਸਿਆ, ਰੁਜ਼ਗਾਰ ਦੇ ਅਵਸਰ ਵਧਣਗੇ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੱਲ ਕਹਿ ਰਹੇ ਆ, ਸੰਬੰਧ ਮਜ਼ਬੂਤ ਹੋਣਗੇ, ਵਿਕਾਸ ਵੱਡਾ ਯੋਗਦਾਨ ਹੋਏਗਾ ਤੇ ਨਾਲ ਗਲੋਬਲ ਨਿਰਮਾਣ ਦੇ ਲਈ ਵਚਨਬੱਧਤਾ ਪ੍ਰਗਟ ਕਰੀ ਹੈ। ਭਾਰਤ ਦੇ ਪੀਐਮ ਨੇ ਕਿਹਾ ਕਿ ਟਰੰਪ ਦੀ ਇਹ ਨਿੱਜੀ ਨਿੱਜੀ ਵਚਨਬੱਧਤਾ ਜੋ ਉਸ ਦੇ ਲਈ ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਸੋ ਉਹਨਾਂ ਨੇ ਕਿਹਾ ਕਿ ਇੱਕ ਢਾਂਚਾ ਜੋ ਇੱਕ ਨਵਾਂ ਸਥਾਪਿਤ ਹੋ ਰਿਹਾ, ਉਸ ਦੇ ਲਈ ਨਿੱਜੀ ਭਾਈਵਾਲੀ ਡੂੰਘੀ ਸੋਚ, ਵਿਸ਼ਵਾਸ, ਗਤੀਸ਼ੀਲ ਨੂੰ ਦਰਸਾਉਂਦਾ ਹੈ। ਸੋ ਦੂਜੇ ਪਾਸੇ ਸਾਡੇ ਪੰਜਾਬ ਦੇ ਜਿਹੜੇ ਕਿਸਾਨ ਆ, ਬੇਸ਼ੱਕ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੱਲ ਕਹਿ ਰਹੇ ਆ ਕਿ ਭਾਰਤ ਦੇ ਮਿਹਨਤੀ ਲੋਕਾਂ ਲਈ, ਕਿਸਾਨਾਂ ਲਈ, ਉਦਮੀਆਂ ਦੇ ਲਈ, ਐਮਐਸਐਮਈ ਲਈ, ਸਟਾਰਟਅਪ ਦੇ ਲਈ, ਇਨੋਵੇਟਰਾਂ ਤੇ ਮਛੇਰਿਆਂ ਦੇ ਨਵੇਂ ਮੌਕੇ ਪੈਦਾ ਹੋਣਗੇ। ਪਰ ਦੂਜੇ ਪਾਸੇ ਸਾਡੇ ਪੰਜਾਬ ਦਾ ਖਾਸ ਕਰਕੇ ਕਿਸਾਨ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਉਹ ਇਸ ਤੋਂ ਖੁਸ਼ ਨਹੀਂ ਹੈ। ਉਹ ਕੀ ਕਹਿੰਦਾ ਕਿਸਾਨ? ਸੋ ਆਪਾਂ ਇੱਕ ਵਾਰ ਨਜ਼ਰ ਮਾਰਦੇ ਹਾਂ ਕਿ ਕਿਸਾਨ ਇਸ ਦੇ ਲਈ ਕੀ ਕਹਿੰਦਾ।
ਜਿਹੜੀਆਂ ਖਬਰਾਂ ਹੁਣ ਨਿਕਲ ਕੇ ਆਈਆਂ ਨੇ ਵੀ ਜਿਹੜਾ Bharat America free trade agreement, ਜਿਹਦੇ ਵਿੱਚ ਕੋਈ ਟੈਕਸ ਜਿਹੜੀਆਂ ਬਾਹਰੋਂ ਫਸਲਾਂ ਆਉਣਗੀਆਂ ਉੱਤੇ ਨਹੀਂ ਲੱਗਣਾ ਹੈਗਾ। ਜਿਹੜੀ ਐਗਰੀਕਲਚਰ ਸੈਕਟਰੀ ਆ ਅਮਰੀਕਾ ਦੀ, ਉਹਦਾ ਟਵੀਟ ਆ ਗਿਆ ਵੀ ਜਿਹੜਾ ਭਾਰਤ ਨਾਲ ਸਮਝੌਤਾ ਹੋ ਗਿਆ, ਅਮਰੀਕਾ ਦੇ ਕਿਸਾਨ ਉਹ ਕਹਿੰਦੇ ਆ ਵੀ ਇਹ ਇਹਨਾਂ ਨੂੰ ਜਿਹੜਾ ਵਾ ਫਾਇਦਾ ਹੋਊਗਾ, ਸਾਡੇ ਜਿਹੜੇ ਆ ਉਹ ਹੱਕ ਜਿਹੜੇ ਆ ਉਹ ਸੁਰੱਖਿਅਤ ਹੋ ਗਏ ਆ ਜਿਹੜੇ, ਉਹਨਾਂ ਦਾ ਟਵੀਟ ਲੱਗਿਆ। ਇਹਦਾ ਮਤਲਬ ਇਸ ਸਮਝੌਤੇ ਦੇ ਵਿੱਚ ਖੇਤੀਬਾੜੀ ਵੀ ਹੈਗੀ ਆ, ਜਿਹਦੇ ਬਾਰੇ ਝੂਠ ਬੋਲਦੀ ਰਹੀ ਭਾਰਤ ਸਰਕਾਰ। ਭਾਰਤ ਸਰਕਾਰ ਇਸ ਵੇਲੇ ਇਹਦੇ ਬਾਰੇ ਕੁਝ ਵੀ ਨਹੀਂ ਬੋਲ ਰਹੀ। ਜੇਕਰ ਖੇਤੀਬਾੜੀ ਸਮੇਤ ਇਹ ਸਮਝੌਤਾ ਹੁੰਦਾ ਵਾ ਔਰ ਫਿਰ ਦੇਸ਼ ਦਾ ਕਿਸਾਨ ਪੂਰੀ ਤਰ੍ਹਾਂ ਤਬਾਹ ਤੇ ਬਰਬਾਦ ਹੋ ਜਾਊਗਾ ਔਰ ਫਿਰ ਪੂਰੀ ਤਰ੍ਹਾਂ ਜਿਹੜਾ ਕਿਸਾਨਾਂ ਦੀ ਖੇਤੀ ਤੇ ਕਾਰਪੋਰੇਟ ਦਾ ਕਬਜ਼ਾ ਹੋਊਗਾ। ਉਹ ਕਾਲੇ ਕਾਨੂੰਨ ਜਿਨ੍ਹਾਂ ਖਿਲਾਫ ਅਸੀਂ ਲੜੇ ਸੀ ਪੂਰੀ ਤਰ੍ਹਾਂ ਲਾਗੂ ਹੋ ਜਾਣਗੇ, ਜਿਹੜਾ ਭਾਰਤ ਅਮਰੀਕਾ ਸਮਝੌਤੇ ਦੀਆਂ ਕਨਸੋਆਂ। ਨਹੀਂ ਤਾਂ ਭਾਰਤ ਸਰਕਾਰ ਨੂੰ ਸਾਹਮਣੇ ਆ ਕੇ ਸਪਸ਼ਟ ਕਰਨਾ ਚਾਹੀਦਾ, ਔਰ ਜੇ ਅਜਿਹਾ ਹੁੰਦਾ ਤੇ ਕਿਸਾਨ ਮਜ਼ਦੂਰ ਮੋਰਚਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹਦੇ ਖਿਲਾਫ ਆਉਣ ਵਾਲੇ ਸਮੇਂ 'ਚ ਵੱਡੇ ਸੰਘਰਸ਼ਾਂ ਦਾ ਐਲਾਨ ਕਰੂਗੀ। ਧੰਨਵਾਦ।
ਸੋ ਆਪਾਂ ਸੁਣਿਆ ਕਿ ਕਿਸਾਨ ਆਗੂ ਇਸ ਦੇ ਲਈ ਖੁਸ਼ ਨਹੀਂ ਹੈ। ਉਹ ਕਹਿੰਦੇ ਕਿ ਸਾਡਾ ਨੁਕਸਾਨ ਹੋਏਗਾ, ਵੱਡਾ ਨੁਕਸਾਨ ਹੋਏਗਾ, ਜਦ ਕਿ ਬੀਜੇਪੀ ਆਗੂ ਇਸ ਨੂੰ ਚੰਗਾ ਕਦਮ ਦੱਸ ਰਹੇ ਆ। ਸੋ ਇੱਕ ਵਾਰ ਆਪਾਂ ਨਜ਼ਰ ਮਾਰ ਲੈਂਦੇ ਹਾਂ ਕਿ ਬੀਜੇਪੀ ਆਗੂ ਇਸ ਤੇ ਕੀ ਕਹਿੰਦਾ ਹੈ।
ਕੱਲ ਪੰਜਾਬ ਦੀ ਧਰਤੀ ਤੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਦੀ ਵਿਜ਼ਿਟ, ਇਹ ਸਿਰਫ ਇੱਕ ਦੌਰਾ ਨਹੀਂ ਸੀ, ਇਹ ਪੰਜਾਬ ਦੀ ਤਰੱਕੀ ਲਈ ਉਹਨਾਂ ਦੀ ਦੂਰਅੰਦੇਸ਼ੀ ਸੋਚ ਤੇ ਸਭ ਧਰਮਾਂ ਦੇ ਸਤਿਕਾਰ ਦੀ ਸਾਫ਼ ਗਵਾਹੀ ਭਰਦਾ ਸੀ।
ਪੰਜਾਬ ਨੂੰ ਵਿਕਾਸ ਦੀ ਰਫ਼ਤਾਰ ਤੇ ਚਲਾਉਣ ਲਈ ਜਿੱਥੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਹਰ ਸ਼ਹਿਰ ਨੂੰ ਦੇਸ਼ ਦੇ ਵੱਡੇ ਵੱਡੇ ਸੂਬਿਆਂ ਨਾਲ, ਵੱਡੇ ਹਾਈਵੇਜ਼ ਨਾਲ ਜੋੜਿਆ, ਉੱਥੇ ਹੁਣ ਹਵਾਈ ਨੈਟਵਰਕ ਨਾਲ ਜੋੜਨ ਲਈ ਵੀ ਸ਼ੁਰੂਆਤ ਕੀਤੀ ਹੈ। ਹੁਣ ਪੰਜਾਬ ਦੀ ਤਰੱਕੀ ਨੂੰ ਵੀ ਇੱਕ ਨਵੀਂ ਉਡਾਨ ਮਿਲਣ ਵਾਲੀ ਹੈ। ਸਤਕਾਰ ਅਤੇ ਵਿਕਾਸ ਦਾ ਸੁਮੇਲ ਆਦਮਪੁਰ ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਨਾਮ ਤੇ ਰੱਖਣਾ, ਇਹ ਸਨਮਾਨਤਾ ਅਤੇ ਸਮਾਜਿਕ ਸੰਮੇਲਨ ਵੱਲ ਇੱਕ ਇਤਿਹਾਸਿਕ ਕਦਮ ਹੈ। ਕੱਲ ਮੋਦੀ ਜੀ ਨੇ ਦੱਸਿਆ ਕਿ ਵਿਕਸਿਤ ਭਾਰਤ ਮਿਸ਼ਨ ਜਿਹੜਾ ਉਹ ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਸਿੱਖਿਆਵਾਂ ਤੋਂ ਪ੍ਰੇਰਿਤ ਹੈ, ਜਿੱਥੇ ਹਰ ਵਰਗ ਦੀ ਸਮਾਨਤਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸਿੱਖਿਆ ਹੈ। ਕੱਲ ਇੱਕ ਹੋਰ ਵੱਡੀ ਸ਼ੁਰੂਆਤ ਹੋਈ ਹੈ। ਸਾਡੇ ਲੁਧਿਆਣੇ ਜਿਹੜਾ ਇੱਕ ਉਦਯੋਗਿਕ ਸ਼ਹਿਰ ਹੈ, ਉਥੇ ਕਈ ਸਾਲਾਂ ਤੋਂ ਸਾਡੇ ਬਜ਼ੁਰਗਾਂ ਨੇ ਵੀ ਸੁਪਨਾ ਦੇਖਿਆ ਕਿ ਇਸ ਸ਼ਹਿਰ ਦੇ ਵਿੱਚ ਏਅਰਪੋਰਟ ਹੋਵੇ, ਤੇ ਕੱਲ ਮੋਦੀ ਜੀ ਨੇ ਇਸ ਸੁਪਨੇ ਨੂੰ ਹਕੀਕਤ ਬਣਾਇਆ। ਲੁਧਿਆਣਾ ਦੇਸ਼ ਦਾ ਮੈਨਚੈਸਟਰ ਹੈ, ਜਿੱਥੇ ਏ ਵਨ ਹੀਰੋ, ਕ੍ਰਿਮਿਕਾ ਵਰਗੇ ਵੱਡੇ ਬ੍ਰਾਂਡ ਹੈ। ਤੇ ਜਿਹੜਾ ਹੁਣੇ ਹਿੰਦੁਸਤਾਨ ਦਾ ਯੂਰਪ ਨਾਲ ਟ੍ਰੇਡ ਐਗਰੀਮੈਂਟ ਹੋਇਆ ਨਾ, ਉਸ ਨਾਲ ਹੌਜ਼ਰੀ ਤੇ ਅੱਡ-ਅੱਡ ਪੰਜਾਬ ਤੇ ਲੁਧਿਆਣੇ ਦੀ ਜਿਹੜੀ ਇੰਡਸਟਰੀ ਹੈ ਉਹਨੂੰ ਵੱਡਾ ਹੁਲਾਰਾ ਮਿਲਣ ਵਾਲਾ, ਤੇ ਜਿਹੜਾ ਏਅਰਪੋਰਟ ਹੈ ਉਸ ਵਿਕਾਸ ਦੀ ਰਫ਼ਤਾਰ ਨੂੰ ਦੁੱਗਣਾ ਕਰੇਗਾ। ਇਹ ਏਅਰਪੋਰਟ ਨਵਾਂ ਗੇਟਵੇ ਬਣੇਗਾ ਇਸ ਇੰਡਸਟਰੀ ਦੀ ਹੋਰ ਨਵੀਂ ਉਡਾਨ ਤੇ ਲੈ ਕੇ ਜਾਣ ਲਈ। ਮਿੱਤਰੋ, ਹੁਣ ਸ਼ੁਰੂਆਤ ਹੋ ਗਈ ਹੈ ਕਿ ਪੰਜਾਬੀਆਂ ਦੇ ਸੁਪਨੇ ਨੂੰ ਹਕੀਕਤ 'ਚ ਬਦਲਣ ਦੀ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਕਿ ਤੁਸੀਂ ਆਏ ਦਿਨ ਪੰਜਾਬ ਨੂੰ ਨਵੀਂ ਦਿਸ਼ਾ ਦੇ ਰਹੇ ਹੋ, ਨਵੀਆਂ ਤਰੱਕੀਆਂ ਤੇ ਲੈ ਕੇ ਜਾ ਰਹੇ ਹੋ। ਤੇ ਉਮੀਦ ਕਰਦੇ ਹਾਂ ਮੋਦੀ ਜੀ, ਤੁਸੀਂ ਇਸੇ ਤਰ੍ਹਾਂ ਪੰਜਾਬ ਆਉਂਦੇ ਰਹੋ ਤੇ ਆਪਣੀ ਦੂਰਅੰਦੇਸ਼ੀ ਸੋਚ ਨਾਲ ਸਾਡੇ ਪੰਜਾਬ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਓ, ਤੇ ਐਂ ਤੁਹਾਡਾ ਪੰਜਾਬੀਆਂ ਦੇ ਨਾਲ ਸਾਥ ਹਮੇਸ਼ਾ ਬਣਿਆ ਰਹੇ। ਬਹੁਤ ਧੰਨਵਾਦ ਮੋਦੀ ਜੀ ਦਾ।
ਸੋ ਬਿਲਕੁਲ ਆਪਾਂ ਬੀਜੇਪੀ ਆਗੂਆਂ ਦੀ ਸੁਣਿਆ, ਕਿਉਂਕਿ ਸਾਡੇ ਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਹੈ, ਜਿਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਸੋ ਨਰਿੰਦਰ ਮੋਦੀ ਦੇ ਲਈ ਡੋਨਾਲਡ ਟਰੰਪ ਨੇ ਵੱਡਾ ਐਲਾਨ ਕੀਤਾ ਹੈ। ਸੋ ਦੂਜੇ ਪਾਸੇ ਸਾਡਾ ਕਿਸਾਨ ਖੁਸ਼ ਨਹੀਂ ਹੈ। ਕੀ ਇਹ ਰਾਜਨੀਤੀ ਹੈ ਜਾਂ ਕੀ ਵਾਕਈ ਕਿਸਾਨਾਂ ਲਈ ਫਾਇਦਾ ਨਹੀਂ ਹੋਣ ਵਾਲਾ, ਜਾਂ ਫਿਰ ਕੀ ਇਹ ਵਾਕਿਆ ਮੰਨਿਆ ਜਾਵੇ ਕਿ ਜੇ ਟੈਰਿਫ ਘਟਾਈ ਜਾ ਰਹੇ ਸਿਰਫ ਸਰਕਾਰ ਤੱਕ ਸੀਮਤ ਹੈ, ਉਹਦਾ ਆਮ ਲੋਕਾਂ ਤੱਕ ਕੋਈ ਫਾਇਦਾ ਨਹੀਂ ਪਹੁੰਚਣ ਵਾਲਾ? ਇਹ ਕੁਝ ਦਿਨਾਂ ਦੇ ਵਿੱਚ ਇਹ ਸਥਿਤੀ ਸਾਫ਼ ਹੋ ਜਾਏਗੀ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।